ਗਿੱਲ ਸਾਹਿਬ, ਇੱਧਰ ਆਓ। ਨਕੋਦਰ ਸ਼ਹਿਰ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਬਰਸਾਤਾਂ ਹੋ ਰਹੀਆਂ, ਜਗ੍ਹਾ ਜਗ੍ਹਾ ਪਾਣੀ ਇਕੱਠਾ ਹੋਇਆ ਆ, ਉਹਨੂੰ ਲੈ ਕੇ ਕਈ ਬਿਮਾਰੀਆਂ ਫੈਲ ਰਹੀਆਂ ਵਾ। ਅਲਮਸਤ ਬਾਪੂ ਲਾਲ ਬਾਦਸ਼ਾਹ ਡੇਰੇ ਤੇ ਪਹੁੰਚੀ ਏਕਤਾ ਲਹਿਰ ਦੀ ਟੀਮ, ਜਿੱਥੇ ਅੱਜ ਬਹੁਤ ਸਾਰੇ ਵੀਰਾਂ ਨੂੰ, ਭੈਣਾਂ ਨੂੰ ਤਰਪਾਲਾਂ ਵੀ ਵੰਡੀਆਂ ਗਈਆਂ, ਜਿਨ੍ਹਾਂ ਦੇ ਘਰ ਚੋਂਦੇ ਸੀ ਉਹਨਾਂ ਨੂੰ ਤਰਪਾਲਾਂ ਵੰਡੀਆਂ ਗਈਆਂ ਔਰ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਕਿ ਹਰ ਤਰ੍ਹਾਂ ਦੀ ਫ੍ਰੀ ਦਵਾਈ ਇੱਥੇ ਦਿੱਤੀ ਜਾ ਰਹੀ ਆ। ਗੱਲਬਾਤ ਇੱਥੇ ਕਰ ਲੈਂਦੇ ਆ ਥੋੜ੍ਹੀ ਜਿਹੀ, ਨਾਲ ਨਾਲ ਇੱਥੋਂ ਦੇ ਪ੍ਰਬੰਧਕ ਸਾਡੇ ਨਾਲ ਮੌਜੂਦ ਨੇ।
ਸਾਈਂ ਜੀ ਦੀ। ਸਾਰਿਆਂ ਤੋਂ ਪਹਿਲਾਂ ਮੈਂ ਢੀਂਗੜਾ ਸਾਹਿਬ ਬਹੁਤ ਤੁਹਾਡਾ ਧੰਨਵਾਦ ਕਰਦਾ ਹਾਂ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਸਾਡੀ ਜਿਹੜੀ ਆਵਾਜ਼ ਜਿਹੜੀ ਹੈਗੀ ਆ, ਉਹ ਹਰ ਥਾਂ ਦੇ ਉੱਤੇ ਪਹੁੰਚਦੀ ਹੈਗੀ ਆ ਔਰ ਤੁਹਾਡਾ ਇੱਥੇ ਆਉਣ ਦਾ ਧੰਨਵਾਦ ਕਰਦਾ ਹਾਂ। ਸਾਡੇ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਵੱਲੋਂ ਇੱਥੇ ਸਾਰੇ ਪੁਖਤਾ ਪ੍ਰਬੰਧ ਕੀਤੇ ਆ। ਚਾਹੇ ਤਰਪਾਲਾਂ ਦੀ ਗੱਲ ਕਰੀਏ, ਉਹ ਵੀ ਇੱਥੇ ਜਿਹੜੇ ਨੀਡੀ ਲੋਕ ਹੈਗੇ, ਉਹਨਾਂ ਨੂੰ ਤਰਪਾਲਾਂ ਦਿੱਤੀਆਂ ਜਾਂਦੀਆਂ। ਸਰਕਾਰ ਵੱਲੋਂ ਇੱਥੇ ਸਪੈਸ਼ਲ ਸਿਵਲ ਹਸਪੀਟਲ ਵੱਲੋਂ ਇੱਥੇ ਕੈਂਪ ਲਗਾਇਆ ਗਿਆ ਆ ਕਿ ਜਿਹੜੇ ਜ਼ਰੂਰਤਮੰਦ, ਜਿਹੜੇ ਬਿਮਾਰ ਲੋਕ ਹੈਗੇ, ਉਹਨਾਂ ਨੂੰ ਇੱਥੋਂ ਦਵਾਈਆਂ ਮਿਲਦੀਆਂ ਹੈਗੀਆਂ, ਫ੍ਰੀ ਦਵਾਈਆਂ ਦਿੰਦੇ ਹੈਗੇ ਆ। ਔਰ ਅਸੀਂ 2-3 ਦਿਨ ਤੋਂ ਇਹ ਪ੍ਰੋਗਰਾਮ ਬਣਾਇਆ, ਜਿੱਥੇ ਤੱਕ ਸਵਾਲ ਖਾਣਾ ਬਣਿਆ ਬਣਾਇਆ ਜਿਹੜਾ ਆ, ਉਹ ਲੋਕਾਂ ਦੇ ਵਿੱਚ ਪ੍ਰੋਵਾਈਡ ਕਰ ਰਹੇ ਆ। ਔਰ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਜਿਹੜਾ ਰਾਸ਼ਨ ਸਮੱਗਰੀ ਜਿਹੜੀ ਹੈਗੀ ਆ, ਉਹ ਘਰ ਘਰ ਪਹੁੰਚਾਈ ਜਾਵੇ, ਤਾਂ ਕਿ ਜਿਹੜੇ ਜ਼ਰੂਰਤਮੰਦ ਲੋਕ ਆ, ਇਸ ਜਿਹੜਾ ਹੈਗਾ ਆ ਬਾਪੂ ਲਾਲ ਬਾਦਸ਼ਾਹ ਦਰਬਾਰ ਦੇ ਜਿੰਨੇ ਵੀ ਸੇਵਾਦਾਰ ਹੈਗੇ ਆ ਸਾਰੇ, ਇਹ ਡੋਰ ਟੂ ਡੋਰ ਜਾ ਕੇ ਜਿਹੜੇ ਹੈਗੇ ਆ ਰਾਸ਼ਨ ਸਮੱਗਰੀ ਵੰਡਣਗੇ। ਮੈਂ ਫਿਰ ਅਪੀਲ ਕਰਦਾ ਵੀ ਜਦੋਂ ਵੀ ਕਿਸੇ ਕਿਸਮ ਦੀ ਜ਼ਰੂਰਤ ਪੈਂਦੀ ਕਿਸੇ ਨੀਡੀ ਬੰਦੇ ਨੂੰ, ਤੇ ਇੱਥੇ ਸਾਡੇ ਕੋਲ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਕੋਲ ਆਵੇ, ਅਸੀਂ ਇੱਥੋਂ ਵੀ ਸਮਾਨ ਦੇਵਾਂਗੇ ਤੇ ਡੋਰ ਟੂ ਡੋਰ ਜਾ ਕੇ ਅਸੀਂ ਲੋਕਾਂ ਦੇ ਘਰਾਂ 'ਚ ਵੀ ਸਮਾਨ ਪਹੁੰਚਾਵਾਂਗੇ।
ਗਿੱਲ ਸਾਹਿਬ, ਪਾਣੀ ਜਿੱਦਾਂ ਖੜ੍ਹਾ ਆ, ਪਿੰਡਾਂ ਦੇ ਵਿੱਚ ਬਹੁਤ ਸਾਰਾ ਪਾਣੀ ਖੜ੍ਹਾ ਆ, ਪਾਣੀ ਦੇ ਨਾਲ ਨਾਲ ਬਿਮਾਰੀਆਂ ਵੀ ਹੋ ਸਕਦੀਆਂ, ਉਹਦੇ ਲਈ ਆਪਾਂ ਦਵਾਈਆਂ ਦੀ ਵੀ ਬਹੁਤ ਲੋੜ ਪੈ ਸਕਦੀ ਆ, ਬਲੱਡ ਦੀ ਵੀ ਲੋੜ ਪੈ ਸਕਦੀ ਆ। ਆਉਣ ਵਾਲੇ ਟਾਈਮ ਦੀ ਗੱਲ ਕਰ ਰਹੇ ਹਾਂ।
ਮੈਂ ਇਹੀ ਢੀਂਗੜਾ ਸਾਹਿਬ ਕਹਿਣਾ ਆ ਵੀ ਜਿਹੜੀ ਅਲਮਸਤ ਬਾਪੂ ਲਾਲ ਬਾਦਸ਼ਾਹ ਵੱਲੋਂ ਦਵਾਈ ਦੀ ਜ਼ਰੂਰਤ ਪਵੇ ਜਾਂ ਬਲੱਡ ਦੀ ਜ਼ਰੂਰਤ ਪਵੇ, ਹਰ ਵੇਲੇ ਜਿਹੜਾ ਆ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਜਿਹੜਾ ਆ ਵਚਨਬੱਧ ਵਾ। ਅਸੀਂ ਫਿਰ ਅਪੀਲ ਕਰਦੇ ਹੈਗੇ ਆ ਵੀ ਜਦੋਂ ਵੀ ਕਿਤੇ ਜ਼ਰੂਰਤ ਪੈਂਦੀ, ਕਿਸੇ ਵੀ ਕਿਸਮ ਦੀ ਜ਼ਰੂਰਤ ਪੈਂਦੀ ਆ, ਸਾਡੇ ਨਾਲ ਸੰਪਰਕ ਕਰੇ। ਇੱਥੇ ਸਾਡੇ ਦਰਬਾਰ ਦੇ ਵਿੱਚ ਆਫੀਸਰ ਬੈਠੇ ਹੈਗੇ ਆ, ਔਰ ਕਮੇਟੀ ਦੇ ਮੈਂਬਰ ਵੀ ਬੈਠੇ ਹੈਗੇ ਆ ਔਰ ਸਾਡੇ ਨਾਲ ਸੰਪਰਕ ਕਰੇ, ਅਸੀਂ ਉਸੇ ਵੇਲੇ ਅਵੇਲੇਬਲ ਕਰਾਂਗੇ ਸਾਰਾ ਸਮਾਨ।
ਸਰ, ਕੋਈ ਤੁਹਾਡਾ ਜੇ ਕੰਟੈਕਟ ਨੰਬਰ ਹੋਵੇ, ਸਾਡੇ ਦਰਸ਼ਕਾਂ ਤੱਕ ਪਹੁੰਚ ਜਾਵੇ ਇੱਥੇ ਦਾ, ਡੇਰੇ ਦਾ।
ਹਾਂ, ਉਹ ਸਾਡੇ ਜਿਹੜੇ ਕੰਟੈਕਟ ਨੰਬਰ ਆ, ਉਹ ਤੁਸੀਂ ਦਿਓ ਜੀ, ਸੁਖਵਿੰਦਰ ਜੀ ਦੇ ਦੇਣਗੇ।
ਠੀਕ ਹੈ।
ਔਰ ਅਸੀਂ ਉਹ ਜਿਹੜੇ ਹੈਗੇ ਆ, ਸਾਡੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਆ। ਮੈਂ ਸੁਖਵਿੰਦਰ ਸਾਡੇ ਇੱਥੇ ਬੈਠੇ ਹੈਗੇ, ਆਫਿਸ ਇੰਚਾਰਜ ਹੈਗੇ ਆ, ਸਵਰਨਜੀਤ ਸਿੰਘ ਉਹ ਵੀ ਆਫਿਸ ਇੰਚਾਰਜ ਹੈਗੇ ਆ, ਕਰਨ ਜੀ ਵੀ ਆਫਿਸ ਇੰਚਾਰਜ ਬੈਠੇ ਹੈਗੇ ਆ। ਇਹ ਤੁਹਾਨੂੰ ਇਹਨਾਂ ਦੇ ਨੰਬਰ ਦਿੱਤੇ ਜਾਣਗੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਬਹੁਤ ਬਹੁਤ ਸ਼ੁਕਰੀਆ ਜੀ। ਵਧੀਆ ਉਪਰਾਲਾ ਕੀਤਾ ਗਿਆ ਜੀ ਬਾਪੂ ਲਾਲ ਬਾਦਸ਼ਾਹ ਡੇਰੇ ਤੇ, ਜਿਹੜਾ ਕਿ ਮੈਡੀਕਲ ਕੈਂਪ ਔਰ ਤਰਪਾਲਾਂ ਦਿੱਤੀਆਂ ਗਈਆਂ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਲਮਸਤ ਦਾਤਾ ਲਾਲ ਬਾਦਸ਼ਾਹ ਜੀ ਦੇ ਦਰਬਾਰ ਤੇ ਜਿਸ ਵੀ ਨੀਡੀ ਬੰਦੇ ਨੂੰ ਲੋੜ ਹੈ, ਜਿਸ ਤਰ੍ਹਾਂ ਦੀ ਵੀ ਲੋੜ ਹੈ, ਇੱਥੇ ਪੂਰੀ ਹੋਊਗੀ। ਇਹ ਸਾਡੇ ਹੁਕਮ ਆ ਦਰਬਾਰ ਦਾ। ਜੈ ਦਾਤਾ ਜੀ।
ਸੁਖਵਿੰਦਰ।
ਸੁਖਵਿੰਦਰ, ਉਹ ਨੰਬਰ ਦੇ।
ਨੂੰ ਬੋਲੋ।
ਇਹ ਕੱਟ ਦੀ, ਉਹ ਨੰਬਰ ਦੇ ਜਿਹੜੇ ਤੇ ਕੰਟੈਕਟ ਨੰਬਰ।
ਸਿਵਲ ਹਸਪਤਾਲ ਵੱਲੋਂ ਜਿਹੜਾ ਕੈਂਪ ਲਗਾਇਆ ਗਿਆ, ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਡੀਕਲ ਕੈਂਪ ਲਗਾਇਆ ਵਾ ਅੱਜ।
ਹਾਂਜੀ।
ਇਹ ਲਗਾਤਾਰ ਕਿੰਨੇ ਦਿਨ ਲੱਗੇਗਾ ਇੱਥੇ?
ਇਹ ਹਲੇ 2-3 ਦਿਨ ਹੋਰ ਲੱਗੇਗਾ।
3 ਦਿਨ ਲੱਗੇਗਾ?
ਹਾਂਜੀ।
ਹੋਰ 3 ਦਿਨ ਹੋਰ ਲੱਗੇਗਾ।
ਹਾਂਜੀ।
ਤੇ ਇਹ ਇੱਥੇ ਹਰ ਦਵਾਈ, ਹਰ ਤਰ੍ਹਾਂ ਦੀ ਦਵਾਈ ਇੱਥੇ
ਹਾਂਜੀ, ਹਰ ਤਰ੍ਹਾਂ ਦੀ ਦਵਾਈ ਦਿੱਤੀ ਜਾਂਦੀ ਹੈ, ਮੁਫਤ ਦਿੱਤੀ ਜਾਂਦੀ ਹੈ।
ਜੀ।
ਤੇ ਸਾਰੇ ਸਾਰੇ ਲੋੜਵੰਦਾਂ ਨੂੰ ਇੱਥੇ ਜਿੰਨੀ ਵੀ ਉਹਨਾਂ ਨੂੰ ਦਵਾਈ ਚਾਹੀਦੀ ਹੈ, ਸਾਰੀ ਦਿੱਤੀ ਜਾਂਦੀ ਹੈ।
ਕਿੱਦਾਂ ਦੇ ਕੁਝ ਪੇਸ਼ੈਂਟ ਆ ਰਹੇ ਕਾਫੀ ਇੱਥੇ?
ਜਿੱਦਾਂ ਹੁਣੇ ਤਾਂ ਮੀਂਹ ਚੱਲ ਰਿਹਾ ਤਾਂ ਜ਼ੁਕਾਮ, ਬੁਖਾਰ ਤੇ ਬਾਡੀ ਏਕਸ ਦੇ ਪੇਸ਼ੈਂਟ ਆ ਰਹੇ ਹੈ ਤੇ ਉਹਨਾਂ ਨੂੰ ਟਰੀਟ ਕੀਤਾ ਜਾਂਦਾ ਹੈ ਤੇ ਫ੍ਰੀ ਦਵਾਈ ਦਿੱਤੀ ਜਾਂਦੀ ਹੈ।
ਕੀ ਨਾਂ ਡਾਕਟਰ ਸਾਹਿਬ ਤੁਹਾਡਾ?
ਡਾਕਟਰ ਮਾਨਸੀ।
Thank you. Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਸਵਰਨਜੀਤ ਸਿੰਘ ਹੈ।
ਜੀ, ਅਲਮਸਤ ਬਾਪੂ ਲਾਲ ਬਾਦਸ਼ਾਹ ਡੇਰੇ ਤੇ ਹੁੰਦੇ ਤੁਸੀਂ?
ਹਾਂਜੀ, ਮੈਂ ਇੱਥੇ ਮੈਨੂੰ ਗੌਰਮੈਂਟ ਨੇ ਰਿਸੀਵਰ ਅਪਾਇੰਟ ਕੀਤਾ ਹੈ।
ਜੀ।
ਤੇ ਮੈਂ ਇੱਥੇ ਪਿਛਲੇ 2 ਮਹੀਨੇ ਤੋਂ ਸੇਵਾ ਨਿਭਾ ਰਿਹਾ ਜੀ।
ਸਰ, ਬਹੁਤ ਸਾਰੀ ਅੱਜ ਸੇਵਾ ਕਰ ਰਹੀ ਹੈ ਡੇਰੇ ਵੱਲੋਂ, ਤਰਪਾਲਾਂ ਵੰਡੀਆਂ ਗਈਆਂ, ਮੈਡੀਕਲ ਕੈਂਪ ਲਗਾਇਆ ਗਿਆ ਵਾ, ਤੇ ਕਿੰਨੇ ਦਿਨ ਇਹ ਕੈਂਪ ਲੱਗੇਗਾ ਲਗਾਤਾਰ?
ਸਰ, ਇਹ ਜਿੰਨੀ ਦੇਰ ਤੱਕ ਮਤਲਬ ਕਿ ਲੋੜ ਹੈ ਇੱਥੇ, ਇਹ ਕੰਮ ਕੰਟੀਨਿਊ ਚੱਲ ਰਿਹਾ।
Continue
ਫਿਲਹਾਲ 3 ਦਿਨਾਂ ਤੱਕ ਲਾਇਆ ਸੀ।
ਸਰ, ਬਹੁਤ ਸਾਰੇ ਲੋੜਵੰਦ ਹਾਲੇ ਵੀ ਨੇ ਜਿਨ੍ਹਾਂ ਦੇ ਮਕਾਨ ਚੋ ਰਹੇ ਨੇ ਜਾਂ ਲੈਂਟਰ ਵੀ ਕਈਆਂ ਦੇ ਚੋਣ ਲੱਗ ਪਏ ਨੇ। ਕੋਈ ਲੋੜਵੰਦ ਤੁਹਾਡੇ ਕੋਲ ਆਉਂਦੇ ਆ ਕੋਈ ਸਹਾਇਤਾ ਲੈਣ ਦੇ ਲਈ, ਉਹਨਾਂ ਦੇ ਲਈ ਕੋਈ ਕੰਟੈਕਟ ਨੰਬਰ ਤੁਹਾਡੇ ਇੱਥੇ ਦਰਬਾਰ ਦੇ ਹੋਣ?
ਹਾਂ, ਕਿ ਜਿੱਦਾਂ ਕਿ ਆਪਾਂ ਜਾਣਦੇ ਹਾਂ, ਪਿਛਲੇ ਕਾਫੀ ਦਿਨਾਂ ਤੋਂ ਬਾਰਿਸ਼ ਕੰਟੀਨਿਊ ਹੋ ਰਹੀ ਹੈ, ਉਹਦੇ ਕਰਕੇ ਓਬਵੀਅਸਲੀ ਗੱਲ ਹੈ ਕਿ ਲੋਕਾਂ ਦੇ ਲੈਂਟਰ ਜਾਂ ਘਰ ਜਿਨ੍ਹਾਂ ਦੇ ਕੱਚੇ ਖਾਸ ਕਰ, ਉੱਤੇ ਚੋ ਹੀ ਰਹੇ ਆ। ਉਹਦੇ ਕਰਕੇ ਅਸੀਂ ਮਤਲਬ ਕਿ ਜਿਹੜਾ ਦਰਬਾਰ ਵੱਲੋਂ ਤੇ ਸ਼੍ਰੀ ਹੰਸਰਾਜ ਹੰਸ ਜੀ ਦੇ ਹੁਕਮਾਂ ਅਨੁਸਾਰ ਅਸੀਂ ਤਰਪਾਲਾਂ ਬਹੁਤ ਸਾਰੀਆਂ ਵੰਡੀਆਂ ਇੱਥੇ। ਜਿਹੜੇ ਜਿਹੜੇ ਵੀ ਲੋਕ ਸਾਡੇ ਕੋਲ ਆ ਰਹੇ ਆ, ਜਿਸ ਜਿਸ ਤਰੀਕੇ ਦੀ ਵੀ ਮਦਦ ਉਹਨਾਂ ਨੂੰ ਚਾਹੀਦੀ ਹੈ, ਅਸੀਂ ਕਰ ਰਹੇ ਹਾਂ। ਅਸੀਂ ਜਿਹੜਾ ਗੌਰਮੈਂਟ ਵੱਲੋਂ ਤਿੰਨ ਕੈਂਪ ਲਗਾਏ ਗਏ ਆ, ਬੋਪਾਰਾਏ ਸਕੂਲ ਦੇ ਵਿੱਚ ਇੱਕ, ਇੱਕ ਮੁੱਦਾ ਸਰਕਾਰੀ ਸਕੂਲ ਦੇ ਵਿੱਚ, ਇੱਕ ਚੂੜ ਲਾਗੇ ਕੈਂਪ ਲਗਾਇਆ, ਉੱਥੇ ਅਸੀਂ ਰਾਸ਼ਨ ਵੀ ਭੇਜਿਆ। ਕੱਲ੍ਹ ਦੀ ਵੀ ਸਾਡੀ ਡਿਊਟੀ ਲੱਗੀ ਹੋਈ ਹੈ ਕਿ ਅੱਜ ਬੱਲਾ ਡੇਰਾ ਵੱਲੋਂ ਉੱਥੇ ਰਾਸ਼ਨ ਲੰਗਰ ਆ ਗਿਆ ਸੀ ਤੇ ਕੱਲ ਐਸਡੀਐਮ ਸਾਹਿਬ ਵੱਲੋਂ ਵੀ ਆਇਆ ਹੁਕਮ, ਐਮਐਲਏ ਸਾਹਿਬ ਵੱਲੋਂ ਵੀ, ਕਿ ਕੱਲ ਅਸੀਂ ਲੰਗਰ ਜਿਹੜਾ ਆ ਉੱਥੇ ਸਵੇਰੇ ਸ਼ਾਮ ਭੇਜਣਾ ਹੈ ਤੇ ਨਗਰ।
ਜਿਹੜਾ ਅਲਮਸਤ ਬਾਪੂ ਲਾਲ ਸ਼ਾਹ ਬਾਦਸ਼ਾਹ, ਇੱਥੇ ਵੀ ਕੋਈ ਲੰਗਰ ਦੀ ਸਹਾਇਤਾ ਆ ਰਹੀ ਹੈ ਜਾਂ ਹੋਰ ਸਹਾਇਤਾ ਆ ਰਹੀ ਸਰਕਾਰ ਵੱਲੋਂ ਜੀ?
ਹਾਂਜੀ, ਬਹੁਤ ਸਾਰੇ ਦਾਨੀ ਸੱਜਣ ਵੀ ਡੋਨੇਟ ਕਰ ਰਹੇ ਆ। ਗਵਰਨਮੈਂਟ ਵੀ, ਐਡਮਿਨਿਸਟ੍ਰੇਸ਼ਨ ਵੀ ਫੁੱਲ ਸਪੋਰਟ ਕਰ ਰਿਹਾ ਸਾਨੂੰ ਹਰ ਤਰ੍ਹਾਂ ਦੀ ਹਾਲਾਤ, ਐਮਰਜੈਂਸੀ ਹਾਲਾਤ ਲਈ। ਈਵਨ ਸਾਡੇ ਕੋਲ ਕੱਲ ਐਨਡੀਆਰਐਫ ਦੀ ਟੀਮਸ ਵੀ ਆਈ ਸੀ, ਉਹ ਹੁਣ ਸ਼ਾਹਕੋਟ ਕੰਮ ਕਰ ਰਹੇ ਆ ਤੇ ਹਰ ਪਾਸਿਓਂ ਸਪੋਰਟ ਕਰ ਰਹੇ, ਐਡਮਿਨਿਸਟ੍ਰੇਸ਼ਨ ਵੀ ਫੁੱਲ ਸਪੋਰਟ ਦੇ ਵਿੱਚ ਹੈਗਾ ਸਾਡੇ ਨਾਲ।
ਸਰ, ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਜਿਹੜੇ ਅਲਮਸਤ ਡੇਰਾ ਬਾਪੂ ਲਾਲ ਸ਼ਾਹ ਬਾਦਸ਼ਾਹ ਜੀ ਵੱਲੋਂ?
ਦੇਖੋ, ਮੈਸੇਜ ਇਸ ਟਾਈਮ ਤੇ ਪਹਿਲੇ ਤੇ ਬਾਪੂ ਜੀ ਅੱਗੇ ਅਰਦਾਸ ਹੈ ਜੀ ਕਿ ਇਸ ਆਪਦਾ ਚੋਂ ਪੰਜਾਬ ਨੂੰ ਕੱਢੇ ਜਾਏ। ਦੂਸਰਾ, ਜਿੱਥੇ ਤੱਕ ਮੈਂ ਸੋਚ ਰਿਹਾ ਕਿ ਜਿਹੜੀ ਅਰਬਨ ਫਲੱਡ ਦੀ ਸਭ ਤੋਂ ਵੱਡੀ ਪ੍ਰੋਬਲਮ ਸਾਡੇ ਕੋਲ ਆਈ, ਜਿੱਥੇ ਤੇ ਪਾਣੀ ਦਰਿਆ ਚੋਂ ਆਇਆ ਉਹ ਅਲੱਗ ਹੈ, ਜਿੱਥੇ ਅਰਬਨ ਫਲੱਡ ਦੀ ਪ੍ਰੋਬਲਮ ਆ ਰਹੀ ਹੈ, ਜਿੱਦਾਂ ਕਿ ਜਲੰਧਰ ਸ਼ਹਿਰ 'ਚ ਜਾਂ ਆਪਣੇ ਨਕੋਦਰ ਸ਼ਹਿਰ 'ਚ ਵੀ, ਉਹ ਕਲੌਗਿੰਗ ਦੀ ਵਜ੍ਹਾ ਨਾਲ ਆਈ ਹੈ। ਉਹ ਸਭ ਤੋਂ ਵੱਡੀ ਪ੍ਰੋਬਲਮ ਉਹਦੀ ਇਹ ਹੈ ਕਿ ਜਿਹੜੇ ਅਸੀਂ ਪੋਲੀਥੀਨਸ ਯੂਜ਼ ਕਰਦੇ ਹਾਂ। ਮੈਂ ਚਾਹੁੰਦਾ ਹਾਂ ਕਿ ਅਸੀਂ ਪੋਲੀਥੀਨਸ ਨੂੰ ਯੂਜ਼ ਕਰਨਾ ਘਟਾਈਏ। ਉਹੀ ਪੋਲੀਥੀਨ ਜਿਹੜੇ ਸਾਡੇ ਸੀਵਰੇਜ ਸਿਸਟਮ ਨੂੰ ਚੋਕ ਕਰ ਦਿੰਦੇ ਆ, ਜਿਹਦੀ ਵਜ੍ਹਾ ਨਾਲ ਸਾਡਾ ਜਿਹੜਾ ਅਰਬਨ ਫਲੱਡ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਉਹ ਹੋਈ ਆ। ਉਹਨੇ ਇਸ ਚੀਜ਼ ਨੂੰ ਹੋਰ ਐਗਜ਼ੈਜਰੇਟ ਕਰ ਦਿੱਤਾ। ਈਵਨ ਚਲੋ ਪਿੱਛੋਂ ਤੇ ਪਾਣੀ ਆਇਆ ਹੀ ਆ, ਬਾਰਿਸ਼ ਵੱਲੋਂ ਵੀ ਪਾਣੀ ਆਇਆ, ਤੇ ਜੇ ਉਹ ਡਰੇਨੇਜ ਸਿਸਟਮ ਸਾਡਾ ਸਹੀ ਹੁੰਦਾ ਤੇ ਉਹਦੇ ਨਾਲ ਸਾਨੂੰ ਥੋੜੀ ਘੱਟ ਤੰਗੀ।
ਇੱਕ ਸਵਾਲ ਆਖਰੀ ਮੈਂ ਪੁੱਛਣਾ ਚਾਹਾਂਗਾ, ਗਿੱਲ ਸਾਹਿਬ ਕੋਲ ਵੀ ਪੁੱਛਿਆ, ਇਸ ਤੋਂ ਬਾਅਦ ਜਾਣੀ ਕਿ ਪਾਣੀ ਜਿੱਦਾਂ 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 ਪਾਣੀ ਘਟੇਗਾ, ਹੋ ਸਕਦਾ ਬਿਮਾਰੀਆਂ ਵਧਣ, ਕਿਉਂਕਿ ਬਹੁਤ ਸਾਰੇ ਪਸ਼ੂ ਵੀ ਵਿੱਚ ਮਰੇ ਆ ਔਰ ਕਈਆਂ ਦਿਨਾਂ ਤੋਂ ਜਿਹੜੇ ਲੋਕ ਪਾਣੀ ਦੇ ਵਿੱਚ ਆ, ਉਹਨਾਂ ਦੇ ਦਿਨਾਂ ਦੇ ਵਿੱਚ ਵੀ ਕੈਂਪ ਜਾਂ ਆਪਾਂ ਬਲੱਡ ਕੈਂਪ ਲਾਵਾਂਗੇ ਇੱਥੇ?
ਹਾਂਜੀ, ਇਹ ਤੇ ਐਡਮਿਨਿਸਟ੍ਰੇਸ਼ਨ ਵੀ ਇਸ ਗੱਲ ਨੂੰ ਬਹੁਤ ਜ਼ਿਆਦਾ ਚਿੰਤਿਤ ਹੈ ਇਸ ਗੱਲ ਨੂੰ, ਕਿਉਂਕਿ ਹੁਣ ਜਿਸ ਤਰੀਕੇ ਨਾਲ ਪਾਣੀ ਜਮ੍ਹਾਂ ਹੋਇਆ, ਉਹਦੇ ਵਿੱਚ ਬਹੁਤ ਸਾਰੇ ਮੋਸਕੀਟੋਜ਼ ਵੀ ਹੋਣੇ ਆ ਤੇ ਸਾਨੂੰ ਡੇਂਗੂ ਦੀ ਵੀ ਮਤਲਬ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਮਲੇਰੀਆ ਜਾਂ ਡੇਂਗੂ। ਇਹ ਸਭ ਲਈ ਜਿਹੜਾ ਕਿ ਮੈਡੀਕਲ ਟੀਮ ਸਾਡੇ ਨਾਲ ਹੀ ਆ, ਸੀਐਮਓ ਸਾਹਿਬ ਬਿਲਕੁਲ ਨਾਲ ਆ, ਐਡਮਿਨਿਸਟ੍ਰੇਸ਼ਨ ਨਾਲ ਹੈ ਜੀ ਪੂਰੀ। ਜਿੰਨੀ ਜ਼ਿਆਦਾ ਮਦਦ ਹੋ ਸਕਦੀ ਹੈ ਅਸੀਂ ਡੇਰੇ ਵੱਲੋਂ ਵੀ ਕਰਾਂਗੇ ਜੀ। ਚੇਅਰਮੈਨ ਸਾਹਿਬ ਨੇ ਵੀ ਕਿਹਾ ਕਿ ਜੇ ਕਿਸੇ ਵੀ ਕੋਈ ਵੀ ਨੀਡੀ ਬੰਦਾ ਇੱਥੇ ਆਂਦਾ, ਅਸੀਂ ਉਹਨੂੰ ਖਾਲੀ ਨਹੀਂ ਮੋੜਨਾ। ਪਵਨ ਗਿੱਲ ਜੀ ਦਾ ਬਹੁਤ ਸਪੋਰਟ ਹੈ ਜੀ, ਟੋਨੀ ਸਾਈ ਜੀ ਦੀ ਫੁੱਲ ਸਪੋਰਟ ਹੈ, ਖਾਸ ਕਰ ਇਹਨਾਂ ਦੇ ਨਾਲ ਸਾਡੇ ਟਿਮੀ ਗਿੱਲ ਜੀ ਆ, ਰਾਹੁਲ ਰੋਲਾ ਜੀ ਆ, ਠੀਕ ਹੈ ਜੀ, ਸਾਰੇ ਜਿੰਨੇ ਦੋਸਤ ਹਨ। ਹੁਣੇ ਮੈਂ ਤੁਹਾਨੂੰ ਇੱਕ ਹੋਰ ਇਨਫੋਰਮੇਸ਼ਨ ਦੇਣਾ ਚਾਹੁੰਦਾ ਕਿ ਸਾਡੇ ਕੋਲ ਪੰਡੋਰੀ ਤੋਂ ਇੱਕ ਟੀਚਰ ਸਾਹਿਬਾਨ ਆਏ ਆ। ਇਹਨਾਂ ਨੇ ਸਾਨੂੰ ਡੋਨੇਸ਼ਨ ਦਿੱਤੀ ਆ ਰਾਸ਼ਨ ਦੀ। ਔਰ ਸਭ ਤੋਂ ਖਾਸ ਗੱਲ ਰਾਸ਼ਨ ਦੀ ਡੋਨੇਸ਼ਨ ਦਾ ਉਹਦਾ ਇਹ ਆ ਕਿ ਪ੍ਰਾਇਮਰੀ ਸਕੂਲ ਦੇ ਛੋਟੇ ਛੋਟੇ ਬੱਚਿਆਂ ਨੇ ਉਹ ਪੈਸੇ ਇਕੱਠੇ ਕਰਕੇ ਉਹ ਰਾਸ਼ਨ ਖਰੀਦਿਆ ਹੈ ਤੇ ਉਹ ਸਾਨੂੰ ਡੋਨੇਸ਼ਨ ਦਿੱਤੀ ਹੈ। ਠੀਕ ਹੈ ਜੀ।
ਬਹੁਤ ਵਧੀਆ ਉਪਰਾਲਾ ਜੀ। ਸਰ, ਤੁਸੀਂ ਅੱਗੇ ਆਓ ਯਾਰ, ਤੁਸੀਂ ਅੱਗੇ, ਪਲੀਜ਼ ਅੱਗੇ ਆਓ। ਹਾਂ, ਕਿਹੜਾ ਸਕੂਲ ਹੈ ਜੀ ਤੁਹਾਡਾ?
ਸਰ, ਸਾਡਾ ਸਕੂਲ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਪੰਘਾਲਾ।
ਜੀ।
ਉੱਥੇ ਅਸੀਂ ਥੋੜਾ ਜਿਹਾ ਉਪਰਾਲਾ ਕੀਤਾ, ਸਾਡੇ ਬੱਚਿਆਂ ਨੇ ਥੋੜਾ ਥੋੜਾ ਛੋਟੇ ਛੋਟੇ ਪੈਸੇ ਇਕੱਠੇ ਕਰਕੇ, ਥੋੜਾ ਥੋੜਾ ਆਟਾ ਇਕੱਠਾ ਕਰਕੇ ਤੇ ਅਸੀਂ ਜਿਹੜਾ ਹੈਗਾ ਸਰ ਉਹਨਾਂ ਨੂੰ ਅੱਜ ਦੇਣ ਆਏ ਹਾਂ ਜੀ ਇੱਥੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਕਿਹੜਾ ਸਕੂਲ ਕਿਹੜਾ?
ਸਰਕਾਰੀ ਪ੍ਰਾਇਮਰੀ ਸਕੂਲ ਭੰਗਾਲਾ।
ਭੰਗਾਲਾ।
ਦੇਖੋ ਜੀ, ਭਗਾਲਾ ਦੇ ਬੱਚਿਆਂ ਨੇ ਕਿੰਨਾ ਕੁ ਥੋੜ੍ਹੇ ਥੋੜ੍ਹੇ ਕਹਿੰਦੇ 10-10, 20-20 ਰੁਪਈਏ ਦੇ ਕੇ, ਥੋੜ੍ਹੇ ਥੋੜ੍ਹੇ ਪੈਸੇ ਕਰਕੇ ਇੱਥੇ ਅੱਜ ਡੇਰੇ ਤੇ ਅਲਮਸਤ ਬਾਪੂ ਲਾਲ ਬਾਦਸ਼ਾਹ ਦੇ ਲੰਗਰ ਭੇਜਿਆ। ਇਹ ਵੀ ਇੱਕ ਬਹੁਤ ਬਹੁਤ ਵਧੀਆ ਗੱਲ ਆ।
10,000 ਦੀਆਂ ਅਸੀਂ ਦਵਾਈਆਂ
10,000 ਦੀਆਂ ਕਹਿੰਦੇ ਦਵਾਈਆਂ ਵੀ ਸਿਰਫ ਬੱਚਿਆਂ ਦੇ ਪੈਸਿਆਂ ਤੋਂ। ਵਾਹ ਜੀ ਵਾਹ, ਬੱਚੇ ਜਿਹੜੇ ਆ, ਬੱਚਿਆਂ ਨੂੰ ਵੀ ਪਤਾ ਵੀ ਪੰਜਾਬ ਦੇ ਨਾਲ ਆਪਾਂ ਕਿੱਦਾਂ ਖੜਨਾ ਆ। ਸਰ, ਇੱਕ ਜਾਂਦੇ ਜਾਂਦੇ ਬੱਚਿਆਂ ਦੇ ਪੇਰੈਂਟਸ ਵੀ।
ਬੱਚਿਆਂ ਦੇ ਪੇਰੈਂਟਸ ਦੀ ਵੀ ਤੇ ਟੀਚਰਸ ਵੀ।
ਟੀਚਰ ਵੀ ਤੇ ਪੇਰੈਂਟਸ ਵੀ।
ਪੇਰੈਂਟਸ ਵੀ ਤੇ ਸਾਡੇ ਪਿੰਡ ਦੇ ਜਿਹੜੇ ਪੰਚ ਸਰਪੰਚ ਸਾਹਿਬ ਉਹਨਾਂ ਵੱਲੋਂ।
ਸਾਰੇ ਪਿੰਡ ਵੱਲੋਂ ਜੀ, ਕਿ ਇਹਨਾਂ ਨੇ ਕਿਹਾ ਸਾਰੇ ਪਿੰਡ ਵੱਲੋਂ। ਇੱਕ ਜਾਂਦੇ ਜਾਂਦੇ ਸਵਾਲ ਮੈਨੂੰ ਦੱਸ ਦਿਓ, ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਤੁਹਾਡੇ ਨਾਲ, ਉਹ ਨੰਬਰ
ਇਹ ਜ਼ਰੂਰੀ। ਮੈਂ ਤੁਹਾਨੂੰ ਮਤਲਬ ਕਿ ਨੰਬਰ ਦੇ ਦਿੰਦਾ। ਇੱਕ ਤੇ ਸਾਡੇ ਦਰਬਾਰ ਦਾ ਨੰਬਰ ਹੈ ਜਿਹੜਾ 24 ਘੰਟੇ ਔਨ ਰਹਿੰਦਾ ਆ, ਉਹ ਹੈਗਾ 98725 56687, 9872556687। ਇੱਕ ਮੇਰਾ ਨੰਬਰ ਹੈ, ਪਰਸਨਲ ਨੰਬਰ, ਮੇਰਾ ਨੰਬਰ ਵੀ ਮੈਂ ਹਰ ਵੇਲੇ ਅਵੇਲੇਬਲ ਹਾਂ। ਮੇਰਾ ਨੰਬਰ ਹੈਗਾ 94784 21702, 9478421702। ਧੰਨਵਾਦ ਜੀ।
ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਡੇਰੇ ਤੋਂ ਦਿਖਾ ਰਹੇ ਸੀ, ਜਿੱਥੇ ਸਾਈਂ ਦਰਵੇਸ਼ ਹੰਸਰਾਜ ਹੰਸ ਜੀ ਦੀ ਅਗਵਾਈ ਦੇ ਵਿੱਚ ਇੱਥੇ ਅੱਜ ਤਰਪਾਲਾਂ ਵੀ ਵੰਡੀਆਂ ਗਈਆਂ ਔਰ ਮੈਡੀਕਲ ਕੈਂਪ ਜਿਹੜਾ 3 ਦਿਨ ਤੋਂ ਲਗਾਤਾਰ ਜਾਰੀ ਆ ਔਰ ਇਹ ਜਿਹੜਾ ਨਾਲ ਨਾਲ ਰਾਸ਼ਨ ਵੀ ਵੰਡਿਆ ਜਾ ਰਿਹਾ ਵਾ। ਔਰ ਇਹ ਕੈਂਪ ਜਿਹੜਾ, ਇਹਨਾਂ ਦੇ ਕਹਿਣ ਦਾ ਮਤਲਬ ਆ, ਜੇ ਲੋੜ ਪਈ, ਇਹਨਾਂ ਨੇ ਆਪਣੇ ਕੰਟੈਕਟ ਨੰਬਰ ਦੱਸ ਦਿੱਤੇ ਆ, ਲੋੜ ਪਈ ਤੇ ਮੈਡੀਕਲ ਕੈਂਪ ਇਸੇ ਤਰ੍ਹਾਂ ਜਾਰੀ ਰਹੇਗਾ ਤੇ ਹੋ ਸਕਦਾ ਬਲੱਡ ਕੈਂਪ ਵੀ ਇੱਥੇ ਲਾਏ ਜਾਣ। ਬਹੁਤ ਵਧੀਆ ਉਪਰਾਲਾ ਕਹਾਂਗੇ, ਬੱਚਿਆਂ ਦਾ ਉਪਰਾਲਾ ਆ, ਡੇਰੇ ਦਾ ਬਹੁਤ ਵਧੀਆ ਉਪਰਾਲਾ ਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.